ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ harpreet singh daheru ਅੱਜ ਆਪ ਸਿੱਖ ਸੰਗਤਾਂ ਦੇ ਸਾਹਮਣੇ ਜੋ ਗੁਰੂ ਸਾਹਿਬ ਦੀ ਹੋ ਰਹੀ ਬੇਅਦਬੀ ਦੇ ਰੋਸ ਵਜੋਂ ਸਮੂਹ ਖਾਲਸਾ ਪੰਥ ਨੇ kali diwali ਮਨਾਉਣ ਦਾ ਜੋ ਆਦੇਸ਼ ਜਾਰੀ ਹੋਇਆ ਸੀ, ਉਸ ਦੇ ਸੰਬੰਧ ਵਿੱਚ ਮੈਂ ਆਪਣੇ ਨਗਰ daheru ਦਾ ਦ੍ਰਿਸ਼ ਤੁਹਾਡੇ ਸਾਹਮਣੇ ਦਿਖਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਸਾਡੇ ਨਗਰ ਦੇ ਵਿੱਚ ਕੋਈ ਜਿਹੜੀ ਦੀਪਮਾਲਾ ਤੇ ਪਟਾਕੇ ਵਗੈਰਾ ਇਸ ਤਰਫ, ਜਿਸ ਤਰਫ ਹੁਣ ਤੁਸੀਂ ਦੇਖ ਰਹੇ ਹੋ, ਕੋਈ ਪਟਾਕੇ ਵਗੈਰਾ ਤਾਂ ਨਹੀਂ ਚੱਲ ਰਹੇ। ਕੁਝ ਕੁ ਆਵਾਜ਼ਾਂ ਜ਼ਰੂਰ ਤੁਹਾਨੂੰ ਸੁਣਾਈ ਦੇ ਰਹੀਆਂ ਨੇ ਤੇ ਪਰ ਇਸ ਪਾਸੇ ਜਿਹੜਾ ਸਾਡਾ ਪਾਸਾ ਹੈ, ਜਿਹਨੂੰ ਬੱਲੜ ਪੱਤੀ ਕਿਹਾ ਜਾਂਦਾ ਹੈ, ਉਸ ਪਾਸੇ ਲੋਕਾਂ ਨੇ ਪੂਰਨ ਸਮਰਥਨ ਜਿਹੜਾ ਉਹ kali diwali ਨੂੰ ਦਿੱਤਾ ਤੇ ਪੂਰੀ ਗੁਰੂ ਸਾਹਿਬ ਦੇ ਹੁਕਮਾਂ, ਗੁਰੂ ਸਾਹਿਬ ਦੀ ਹੋਈ ਜਿਹੜੀ ਬੇਅਦਬੀ ਹੈ ਉਸ ਦੇ ਰੋਸ ਵਜੋਂ ਜੋ ਸਮੂਹ ਖਾਲਸਾ ਪੰਥ ਨੇ, ਸਮੂਹ ਸਾਡੀ ਸਿੱਖ ਕੌਮ ਨੇ ਜੋ ਫੈਸਲਾ ਇਸ ਵਾਰ kali diwali ਮਨਾਉਣ ਦਾ ਕੀਤਾ ਸੀ, ਉਸ ਤੋਂ ਖਿੜੇ ਮੱਥੇ ਪ੍ਰਵਾਨ ਕਰਿਆ। ਸੋ ਸਾਰਿਆਂ ਨੇ ਬਹੁਤ ਵਧੀਆ ਸਾਥ ਦਿੱਤਾ। ਤੇ ਆਓ ਹੁਣ ਮੈਂ ਤੁਹਾਨੂੰ ਦੂਜੇ ਪਾਸੇ ਲੈ ਕੇ ਚੱਲਦਾ। ਸਾਡੇ ਪਿੰਡ ਦਾ ਜੋ ਦੂਜਾ ਪਾਸਾ, ਉਹਦੇ ਵਿੱਚ ਮੈਂ ਤੁਹਾਨੂੰ ਦਿਖਾਵਾਂ ਕਿ ਇਸ ਪਾਸੇ ਜੋ ਤੁਸੀਂ ਦੇਖ ਰਹੇ ਹੋ, ਤੇ ਕਿਉਂਕਿ ਹਨੇਰਾ ਹੋਣ ਕਰਕੇ ਥੋੜ੍ਹਾ ਜਿਹਾ ਕੈਮਰਾ ਫੋਕਸ ਨਹੀਂ ਸਹੀ ਕਰ ਰਿਹਾ, ਪਰ ਤੁਸੀਂ ਦੇਖ ਰਹੇ ਹੋ ਕਿ ਕੁਝ ਕੁ ਜਿਹੜੀਆਂ ਤੁਹਾਨੂੰ ਲਾਈਟਾਂ ਜਿਹੜੀਆਂ ਨੇ ਇਸ ਪਾਸੇ ਨੂੰ ਬੱਲੜ ਪਾਸਾ ਜੀ ਸਾਡੇ ਪਾਸੇ ਕਹਿੰਦੇ ਨੇ, ਬੱਲੜ ਪੱਤੀ ਦੇ ਨਾਂ ਨਾਲ ਇਹ ਪਾਸਾ ਸਾਡਾ ਜਾਣਿਆ ਜਾਂਦਾ। ਸੋ ਇੱਥੇ ਵੀ ਲਗਭਗ ਲੋਕਾਂ ਨੇ kali diwali ਹੀ ਮਨਾਈ ਹੈ ਤੇ ਇੱਕਾ ਦੁੱਕਾ ਜਗ੍ਹਾਵਾਂ ਦੇ ਉੱਤੇ ਜਿਹੜੀ ਆ ਉਹ ਕੋਠੀਆਂ ਦੇ ਉੱਪਰ ਦੀਪਮਾਲਾ ਕੀਤੀ ਹੋਈ ਹੈ ਤੇ ਕੁਝ ਕੁ ਲੋਕਾਂ ਨੇ ਪਟਾਕੇ ਵੀ ਜ਼ਰੂਰ ਚਲਾ ਰਹੇ ਨੇ। ਤੇ ਆਓ ਹੁਣ ਮੈਂ ਤੁਹਾਨੂੰ ਲੈ ਕੇ ਚੱਲਦਾ ਸਾਡੇ ਤੀਸਰੇ ਪਾਸੇ, ਕਿਉਂਕਿ ਪਿੰਡ ਵਾਹਵਾ ਵੱਡਾ ਹੋਣ ਕਰਕੇ ਸਾਡਾ ਪਿੰਡ ਦੇ ਵਿੱਚ ਜਿਹੜੇ ਨੇ ਉਹ ਤਿੰਨ ਪੱਤੀਆਂ ਤੇ ਇੱਕ ਵਿਹੜਾ। ਤੇ ਆਹ ਜਿਹੜਾ ਤੁਸੀਂ ਦੇਖ ਰਹੇ ਹੋ ਵਿਹੜੇ ਦਾ ਦ੍ਰਿਸ਼ ਜਿਹੜਾ ਮੈਂ ਤੁਹਾਡੇ ਸਾਹਮਣੇ ਦਿਖਾ ਰਿਹਾ, ਇੱਥੇ ਤੁਸੀਂ ਦੇਖ ਸਕਦੇ ਹੋ ਕਿ ਲਗਭਗ ਇਹ ਵਿਹੜੇ ਦੇ ਬਾਰੇ ਮੈਂ ਤੁਹਾਨੂੰ ਦੱਸ ਦੇਵਾਂ ਕਿ ਵਿਹੜਾ ਜਿਹੜਾ ਸਾਡੇ ਆਮ ਤੌਰ ਤੇ ਪਿੰਡਾਂ ਦੇ ਵਿੱਚ, ਸਾਡੇ ਪਿੰਡ ਇਸ ਨੂੰ ਵਿਹੜਾ ਕਹਿੰਦੇ, ਕਿਉਂਕਿ ਇੱਥੇ ਜਿਹੜੇ ਸਾਡੇ ਰਵਿਦਾਸੀਏ ਭਰਾ ਤੇ ਸਾਡੇ ਮਜ਼੍ਹਬੀ ਵੀਰ ਉਹ ਇਸ ਪਾਸੇ ਵੱਸਦੇ ਨੇ। ਤੇ ਇਸ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਇਸ ਪਾਸੇ ਕੋਈ ਬਹੁਤਾ ਅਸਰ ਨਹੀਂ ਦਿਖਾਈ ਦੇ ਰਿਹਾ। ਸਾਰੇ ਵਿਹੜੇ ਦੇ ਉੱਪਰ ਲਗਭਗ ਜਿਹੜੀਆਂ ਨੇ ਉਹ ਦੀਪਮਾਲਾ ਵੀ ਕੀਤੀ ਹੋਈ ਹੈ ਤੇ ਲੜੀਆਂ ਵੀ ਲੱਗੀਆਂ ਹੋਈਆਂ ਨੇ ਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜਿਹੜੇ ਨੇ ਇਹ ਪਟਾਕੇ ਵੀ ਚਲਾ ਰਹੇ ਨੇ। ਸੋ ਇਹਨਾਂ ਉੱਤੇ ਬਹੁਤਾ ਅਸਰ kali diwali ਦਾ ਨਹੀਂ ਹੋ ਰਿਹਾ। ਸੋ ਮੈਂ ਆਪਣੇ ਪਿੰਡ ਦਾ ਜਿਨ੍ਹਾਂ ਜਿਨ੍ਹਾਂ ਨੇ ਇਸ kali diwali ਦੇ ਵਿੱਚ ਆਪਣਾ ਸਮਰਥਨ ਦਿੱਤਾ ਤੇ ਮੇਰੇ ਦੁਆਰਾ ਕੀਤੀਆਂ ਗਈਆਂ ਅਨਾਉਂਸਮੈਂਟਾਂ ਨੂੰ ਖਿੜੇ ਮੱਥੇ ਪ੍ਰਵਾਨ ਕੀਤਾ, kali diwali ਮਨਾਉਣ ਦਾ ਜੋ ਸਿੱਖ ਕੌਮ ਨੇ ਫੈਸਲਾ ਲਿਆ ਸੀ ਉਸ ਦੇ ਵਿੱਚ ਆਪਣਾ ਸਹਿਯੋਗ ਪਾਇਆ ਤੇ ਗੁਰੂ ਸਾਹਿਬ ਜੀ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਆਪਣੀ ਪੂਰਨ ਸ਼ਰਧਾ ਦਾ ਪ੍ਰਗਟਾਵਾ ਜਿਹੜਾ ਵਾ ਉਹ ਸਾਡੇ ਨਗਰ ਨੇ ਕੀਤਾ ਤੇ ਇਸ ਲਈ ਮੈਂ ਆਪਣੇ ਪਿੰਡ ਦਾ ਹਾਰਦਿਕ ਧੰਨਵਾਦ ਕਰਦਾ। ਤੇ ਜਿਨ੍ਹਾਂ ਨੇ ਗੁਰੂ ਸਾਹਿਬ ਜੀ ਦੇ ਜੋ ਪੂਰੇ ਸਿੱਖ ਕੌਮ ਦੇ ਜੋ ਫੈਸਲਾ ਲਿਆ ਸੀ kali diwali ਮਨਾਉਣ ਦਾ, ਉਹਦੇ ਬਾਬਤ ਕੋਈ ਬਹੁਤਾ ਤਵੱਜੋ ਨਹੀਂ ਦਿੱਤੀ, ਤਾਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਉਹਨਾਂ ਨੂੰ ਸੁਮੱਤਿਆ ਬਖਸ਼ੇ। ਸੋ ਇੰਨੀਆਂ ਹੀ ਬੇਨਤੀਆਂ ਕਰਦਾ ਹੋਇਆ ਤੁਹਾਡੇ ਸਾਹਮਣੇ ਮੈਂ ਇਹ ਜਿਹੜੀ ਦ੍ਰਿਸ਼ ਆ ਤੁਹਾਨੂੰ ਦਿਖਾ ਰਿਹਾ। ਸੋ ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।